ਹਾਂ, ਹੁਣ ਪਾਣੀ ਪੀ।
ਆਵੇ ਤੁਸੀਂ ਪਾ ਦੋ
ਹੈਂ, ਇਹ ਥੋੜੀ ਪਾਉਣੀ ਆ ਹੁਣ।
ਨਹੀਂ, ਸਹੁਰੇ ਲਵਾਈਆਂ ਨਾ ਚੂੜੀਆਂ।
ਸਹੁਰੇ ਵੱਲੋਂ ਆਈਆਂ ਤੇ ਇਹ।
ਹਾਂਜੀ, ਸ਼ਗਨ ਹੁੰਦਾ ਏ।
ਹਾਂ, ਅੱਛਾ, ਚਲੋ ਆ ਹੁਣ ਪਾਣੀ ਪੀ ਮੇਰੀ ਭੈਣ।
ਕਲੀਅਰ ਆਉਂਦੀ ਡਾਰਲਿੰਗ।
ਉਹ ਪੁੱਤ ਪੀਣਾ ਹੁੰਦਾ ਵਾ।
ਕੜੇ ਉਹਨਾਂ ਨੇ ਸਾਨੂੰ ਦੱਸਿਆ ਹੀ ਨਹੀਂ।
ਆਹੋ।
ਬਾਬਾ ਜੀ ਕੜੇ ਵੀ ਲਿਆਉਣੇ ਸੀ ਨਾ। ਸਾਨੂੰ ਦੱਸਿਆ ਹੀ ਨਹੀਂ ਉਹਨਾਂ ਨੇ, ਜਿਨ੍ਹਾਂ ਨੇ ਸਾਨੂੰ ਦਿੱਤਾ।
ਹਾਂ, ਚੱਲ ਸੇਬੇ ਨਾਲ ਬੰਨਾਂਗੇ ਸਵੇਰੇ।
ਕੜੇ ਵੀ ਚਾਹੀਦੇ ਸੀ ਨਾ। ਕੋਈ ਨੀ, ਸਵੇਰੇ ਲੈ ਆਵਾਂਗੇ, ਨਹੀਂ ਤਾਂ ਹੁਣ ਲੈ ਆਉਂਦੇ, ਮੰਗਾ ਲੈਂਦੇ, ਮੰਗਾ ਲੈਂਦੇ।
ਹਾਂ ਹਾਂ, ਸੇਬੇ ਨਾਲ ਬੰਨਾਂਗੇ ਸਵੇਰੇ ਕਲੀਰੇ। ਚੱਲ ਪੀ ਪੁੱਤ ਪੀ, ਸ਼ਗਨ ਹੁੰਦਾ ਏ।
ਲਿਆ ਮਿੱਠਾ ਲਿਆਓ।
ਸੱਚੀ ਮਜ਼ਾਕ ਨਹੀਂ ਕਰਦਾ, ਆਂਟੀ ਉਹਨਾਂ ਨੂੰ ਪੁੱਛ ਲੈ ਭਾਵੇਂ। ਆਹੋ।
ਨਹੀਂ, ਮੈਂ ਤੇਰਾ ਸਾਥ ਮੰਗਾ ਲੈਣੀ।
ਹਾਂ, ਚਲ
ਕੀ ਆ ਮੇਰਾ ਚੂੜੀਆਂ ਪਾ ਲਾ।
ਕੜੇ ਚੂੜੀਆਂ ਪਾ ਕੇ ਸ਼ਗਨ ਕਰ ਲਓ, ਕੜੇ ਮੰਗਾ ਲਿਓ ਸਵੇਰੇ ਤੜਕੇ।
ਨਹੀਂ, ਬਸ ਪਾ ਤੇ ਚੂੜੀਆਂ।
ਮਾਣੋ ਬਹਿ ਜਾਓ, ਤੁਸੀਂ ਬਹਿ ਜਾਓ।
ਨਹੀਂ, ਬਸ ਆ ਚੱਲ ਪਾਪੇ ਲਾ ਜਿਆਦੇ ਵੱਡੇ ਲੈ ਆਏ।
ਕੁੜੀਆਂ ਨੂੰ ਵਾਵਾ ਐਕਸਪੀਰੀਅੰਸ ਆ ਹਨਾ ਡੰਡਿਆਂ ਡੁੰਡਿਆਂ ਦਾ। ਇੱਕ ਕਰਦ ਫੜਿਓ।
ਚਾਕੂ ਵੀ ਕਰ ਫੜ ਕੇ ਲਿਆ ਉਧਰੋਂ।
ਹਾਂ ਹਾਂ, ਧੰਨ ਗੁਰੂ ਰਾਮਦਾਸ। ਸਾਡੀ ਮਾਣੋ ਨੂੰ ਚੂੜਾ ਵੀ ਹੰਡੇ ਤੇ ਇਹਦਾ ਪਰਿਵਾਰ ਵੀ ਵਧੀਆ ਹੋਵੇ, ਜਿਵੇਂ ਦਾ ਹੈ ਨਾ ਚੂੜਾ ਉਵੇਂ ਦਾ ਪਰਿਵਾਰ ਹੋਵੇ। ਠੀਕ ਆ।
ਥੋੜੀ ਬਣਾਈ, ਲੰਬੀ ਨਾ ਜਦ ਬਣਾਈ।
ਸੱਸ ਹੈਗੀ ਆ ਕਿ ਇਹ ਦੂਜਾ ਤੇ ਘਰ ਵਾਲੇ ਹੋਣੇ ਕਿੰਨੇ ਭਰਾ? ਨਨਾਣ ਹੈਗੀ ਆ ਮੇਨ ਜਿਹੜੀ ਦੱਸਣੀ ਉਸ ਹੈਗੀ ਆ? ਨਨਾਣ ਨਨਾਣਾ ਵੀ ਦੋ ਆ। ਅੱਛਾ, ਦੋਵੇਂ ਵਿਆਹੀਆਂ ਵਾ। ਚੱਲ ਇੰਨਾ ਵੀ ਸ਼ੁਕਰ ਆ। ਹਾਂ ਹਾਂ,
ਦੋ ਪਾ ਲਾ, ਇੱਕ ਉਧਰੋਂ ਪਾ ਲਾ, ਇੱਕ ਉਧਰੋਂ ਪਾ ਲਾ।
ਨਹੀਂ ਪਾਉਂਗਾ ਤੇ ਦੋ। ਇਹਨੂੰ ਹਾਫ ਕਿੱਥੋਂ ਹੋਣਾ ਇਹਨੇ?
ਅੱਛਾ।
ਹਾਂ,
ਆ ਚੀਜ਼ ਤੋਂ
ਦੋ ਪਾ ਲਾ, ਇੱਕ ਉਧਰੋਂ ਪਾਈ,
ਪਹਿਲਾਂ ਇਹਨੂੰ ਕੱਟ ਲਈਏ ਨਾ, ਫਿਰ ਹਾਫ ਕਰ ਲੈਣੇ ਇਹਨੂੰ।
ਇੱਕ ਉਧਰੋਂ।
ਗੁਰੂਆ ਤੇ ਬਾਲੇ ਸਾਫ ਜੇ ਆਉਣ ਦੇ ਵੀਡੀਓ 'ਚ ਹੈ ਓਏ।
ਕਿੱਥੇ ਕਰਦ ਕਿੱਥੇ ਆ?
ਕਿੱਧਰੋਂ ਪਾਈ ਰੱਖ, ਦੋਵੇਂ ਪਾਈ ਰੱਖਦਾ।
ਤੇਰੇ ਬਾਲੇ ਗੁਰੂਆ ਸਾਫ ਜੇ ਆਉਂਦੇ।
ਪਹਿਲਾਂ ਕਰਦ ਲੈ ਲਈਏ, ਇਹਨੂੰ ਹਾਫ ਕਰ ਲਈਏ।
ਡੰਡੇ ਵਿੱਚ ਲਿਆਂਦੇ।
ਹਾਂ, ਲੈ ਲਓ।
ਸੱਚੀ ਨਾ।
ਆ ਆ ਵਾਧੂ ਅਜੇ। ਮਾਤਾ ਇਹਨਾਂ ਨੂੰ ਕਿਹੜਾ ਘਲਾਉਣਾ ਆਪਾਂ?
ਉਹਦੇ ਸਟੋਰੇਜ ਦੇ ਹਿਸਾਬ ਨਾਲ, ਉਹਦੇ ਸਟੋਰੇਜ ਦੇ ਹਿਸਾਬ ਨਾਲ ਹੁੰਦਾ।
ਹਾਂ, ਆਹੋ, ਇਹਨਾਂ ਤੋਂ ਕਿਹੜਾ ਕਬੱਡੀ ਖਿਲਾਉਣੀ ਆ ਆਪਾਂ।
ਜੇ ਚੂੜਾ ਹੀ ਪਾਉਣਾ ਬਸ ਉਹੀ ਵੀਡੀਓ ਕਰਨੀ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਇਹਨੂੰ ਹਾਫ ਕਰੀਏ, ਕਿੱਥੋਂ ਤੱਕ ਹਾਫ ਆਏ
ਸਾਈਡ
ਹੈਨਾ?
ਸਰ
ਮਾਈਕ
ਬਸ ਹਾਂ ਵਾਲੀ, ਹਾਂ ਵਾਲਾ ਕੱਢ ਲਿਓ ਤੁਸੀਂ।
ਚਲ
ਹੂੰ ਆ ਆ ਸਾਈਡ ਤੇ ਲੈ ਜਾ, ਸਾਈਡ ਤੇ ਲੈ ਜਾ।
ਓਕੇ।
ਆ ਥੱਲੇ ਡੰਡਾ ਵੀ ਕੱਟਣਾ ਹੈ, ਇਹ ਥੱਲੇ ਵੀ ਕੱਟਣਾ ਵਾ।
ਆ ਡੰਡਾ ਪਾਇਆ ਨਾਲ, ਡੰਡਾ ਪਾਇਆ ਕੋਈ
ਹੈਂ, ਆ ਇੱਧਰ ਆ ਵੀ ਡੰਡਾ ਹੈਗਾ ਵਾ।
ਉਹ ਤੇ ਚੱਲ ਜਾਣੀ ਦੀ ਸਾਈਡ।
ਆ ਫੜ।
ਉਹ ਤੇ ਕੁਰਸੀ ਤੇ ਬਹਿ ਜਾਓ।
ਤੂੰ ਡੰਡੇ ਨਿਕਲੇ ਆਂਦੇ ਭੈਣ।
ਡੰਡੇ ਸੁੱਟ ਕੋਈ ਨਾ।
ਡੰਡੇ ਮੈਂ ਵੱਡੇ ਹੀ ਲਿਆਂਦੇ ਸੀ, ਨਿੱਕੇ ਲਾਤੇ ਤੁਸੀਂ।
ਚੱਲ ਠੀਕ, ਧੋ ਇਹਨੂੰ ਤੇ ਲੈ ਧੋਈ ਦਾ ਪੁੱਤ, ਤੇ ਤੂੰ ਧੋ ਲਾ, ਤੈਨੂੰ ਕੀ ਹੋਇਆ?
ਅੱਛਾ, ਮੈਂ ਤਾਂ
ਤੇਰਾ ਵਿਆਹ ਸੋ ਤੈਨੂੰ ਚਾਹੀਦਾ ਜ਼ਿਆਦਾ ਧੋਣਾ। ਵਾਹਿਗੁਰੂ ਮਿਹਰ ਕਰੇ।
ਮੇਰਾ ਟੀਚਰ ਕੀਤਾ।
ਹੁਣ ਇਹਦੀ ਸਾਈਡ ਕਿਹੜੀ ਹੈ? ਸਹੀ- ਸਿੱਧੀ ਸਾਈਡ ਕਿਹੜੀ ਹੈ ਇਹਨਾਂ ਦੀ?
ਬਸ ਇਧਰੋਂ ਹੀ ਇਦਾਂ ਪਾਈ ਜਾਓ।
ਅੱਛਾ,
ਜਿਹੜੀਆਂ ਵੱਡੀਆਂ ਚੂੜੀਆਂ ਉਹ ਇੱਧਰ ਆਣੀਆਂ, ਇੱਧਰਲੀ ਸਾਈਡ।
ਕਿੱਧਰ? ਇੱਧਰ।
ਹਾਂਜੀ, ਆਹ ਚੂੜੀਆਂ ਲਾ ਲਾ।
ਹਾਂ, ਘਰ ਵਾਲਾ ਕੀ ਕੰਮ ਕਰਦਾ ਤੇਰਾ? ਘਰ ਵਾਲਾ ਕੰਮ ਕੀ ਕਰਦਾ?
ਹਾਂ, ਬਾਅਦ ਚ ਪਾ ਲਈ ਮੂਹਰੇ।
ਸਲੂਨ ਦਾ?
ਜਿਹੜੀਆਂ ਸਹੁਰਿਆਂ ਲਾਈਆਂ ਬਾਅਦ ਚ ਮੂਹਰੇ ਪਾ ਲਈ।
ਹਾਂ, ਤੇ ਫਿਰ ਉੱਥੇ ਹੀ ਤਿਆਰ ਹੋਏ ਨੇ ਸਵੇਰੇ ਤੇ। ਚਲੋ ਫਿਰ ਤੈਨੂੰ ਵੈਸੇ ਹਸਾਉਣ ਡਿਆ, ਮੇਰੀ ਆਦਤ ਆ ਮਜ਼ਾਕ ਕਰਨ ਦੀ, ਐਵੇਂ ਗੁੱਸਾ ਨਾ ਕਰੀ।
ਨਹੀਂ ਨਹੀਂ।
ਹਾਂ, ਤੇ ਆਹ ਚੂੜੀਆਂ ਕਿਸੇ ਨੂੰ ਨਹੀਂ ਪਾਈਦੀਆਂ?
ਹਾਂਜੀ।
ਇਹ ਕਿਹਨੂੰ ਪਾਉਣੀਆਂ? ਹੈਂ,
ਇਹ ਇਕੱਲੀ ਜਾ ਤੇ।
ਉਹਦਾ ਵਿਆਹ ਛੇਤੀ ਹੋਏ ਨਾ ਜਿਹਨੂੰ ਪਾਈਏ।
ਇਹਨੂੰ ਪਾਓ ਫਿਰ।
ਹੈਂ?
ਕੋਈ ਨਾ, ਮੇਰਾ ਵੀ ਹੋਣੀ ਵਾਲਾ ਹੈ।
ਅੱਛਾ, ਉਹ ਨਹੀਂ ਵਾਲਾ, ਅੱਛਾ, ਵਧੀਆ। ਵਾਹਿਗੁਰੂ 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 ਕਹਿ ਮੂੰਹ ਚੋਂ।
ਵਾਹਿਗੁਰੂ।
ਹਾਂ, ਕਹਿ ਰੱਬਾ ਮੇਰੀ ਸੱਸ ਚੰਗੀ ਹੋਵੇ। ਸਹੀ ਸਹੀ ਗੱਲ ਹੈ। ਮੈਂ ਉਹਨੂੰ ਭਾਈ ਨੂੰ ਕਿਹਾ, ਮੈਂ ਭਾਈ ਉਹ ਚੂੜਾ ਦੇ ਜਿਹੜਾ ਆਪੇ ਕੰਮ ਕਰੇ।
ਟੱਪੇ ਲਾਈ ਜਾਂਦੇ।
ਇਹਦਾ ਇਹੋ ਜਿਹਾ ਚੂੜਾ ਦੇ ਤੇ ਬਣਿਆ ਨਹੀਂ, ਮੈਂ ਜਿਹੜਾ ਆਪੇ ਕੰਮ ਕਰੇ। ਚਲੋ ਪਾਓ, ਤੁਸੀਂ ਪਾਓ ਸਾਰੇ ਜਣੇ, ਠੀਕ ਹੈ? ਹਾਂ, ਮੈਂ ਕਰ ਲਿਆ ਸ਼ਗਨ, ਤੁਸੀਂ ਕਰੋ ਸ਼ਗਨ, ਠੀਕ ਹੈ? ਪਾ ਭਰਾ, ਭਰਾ ਪਾਉਂਦੇ ਹੁੰਦੇ ਆ ਨਾ।
ਮੈਂ ਪਾਉਣਾ ਪਈ।
ਹਾਂ, ਆ ਵੀਰ ਨੂੰ ਪਾ ਦੇ ਚੱਲ।
ਸਾਈਡ ਤੇ ਚੱਲ ਚੱਲ ਰੋਜਾ, ਇੱਕ ਮਿੰਟ
ਬਸ ਏਦਾਂ ਏਦਾਂ ਪਾਈ ਜਾਣਾ ਵੀਰੇ,
ਹੂੰ
ਲੈ।
ਜਿੰਨਾ ਹੈਗਾ। ਨਹੀਂ, ਉਹ ਨਹੀਂ, ਉਹ ਨਹੀਂ ਪਾਉਣੀਆਂ।
ਹਾਂ, ਇਹ ਭਰਾਵਾ ਇਹ ਪ- ਪੁਰਾਣੀਆਂ ਵਾ।
ਇੱਥੇ ਬਾ ਵੀਡੀਓ ਬਣਾਈ ਆ, ਇੱਥੇ ਬੈਗ ਫਲੈਸ਼ ਜਗਾ ਦੀ,
ਹੈਂ? ਹਾਂ ਹਾਂ, ਇਹ ਨਾ ਇਹੋ ਪਾ ਦੇਣੇ ਨੂੰ।
ਨਹੀਂ ਨਹੀਂ, ਰਹਿੰਦੇ ਨਹੀਂ।
ਫਲੈਸ਼ ਜਗਾ ਦੀ।
ਹਾਂ
ਤੂੰ ਚਿੰਤਾ ਕਾਹਤੋਂ ਕਰਦਾ? ਮੈਂ ਬਣਾਉਣਾ ਵੀਡੀਓ।
ਅੱਛਾ, ਮੈਨੂੰ ਤਜਰਬਾ ਕੋਈ
ਨਹੀਂ ਨਹੀਂ, ਇੱਧਰ ਵੇਖੋ ਸਾਈਡ।
ਆ ਜਾਓ।
ਚਲੋ।
ਅੱਗੇ ਨਾ ਵੀਡੀਓ।
ਹੂੰ
ਇਧਰੋਂ ਪਾਈਓ ਨਾਲ ਨਾ ਪੈਣਾ ਤੇ ਕੁਰਸੀ ਰੱਖੋ ਨਾ ਇੱਕ ਹੋਰ ਪੈਣ, ਇਧਰ ਕੁਰਸੀ ਰੱਖੋ
ਆਹੋ, ਇਹ ਨਾ ਇੱਕ ਹੱਥ ਰਹਿ ਜਾਵੇ।
ਇੱਕ ਬੰਨੇ ਪਾਈ ਜਾਂਦੇ,
ਕੁਰਸੀ ਇੱਧਰ ਰੱਖੋ, ਨਾਲ ਇਧਰੋਂ ਪਾਈ ਜਾਓ।
ਹੂੰ
ਫੜ ਲਓ ਕੁਰਸੀ, ਆਹ ਫੜ ਲਓ ਪਿੱਛੇ ਪਈ।
ਇੱਕ ਨੇ ਇੱਧਰ, ਇੱਕ ਨੇ ਉੱਧਰ।
ਹੈਂ?
ਤੁਸੀਂ ਉੱਧਰ ਹੋ ਜਾਓ।
ਹਾਂ
ਇੱਕ ਕੁਰਸੀ ਹੋਰ ਡਾਲੋ ਬਾਬਾ ਨਾਲ।
ਆਵੇ, ਓਕੇ ਹੋ ਗਈ।
ਹਾਂ ਹਾਂ, ਵਾਹਿਗੁਰੂ।
ਵੀਡੀਓ ਬਣਾ ਦੇ ਇਹਨਾਂ ਦੀ।
ਸਾਈਡ ਚੈੱਕ ਕਰ ਲੈ।
ਹੂੰ
ਸਾਹਿਲ
ਇੱਧਰ ਇੱਧਰ ਦੀ ਆ ਜਾਓ।
ਸੁਖਮਨ ਆਇਆ।
ਉਹ ਵੀਡੀਓ ਬਣਾ ਦੇ ਸਾਹਿਲ ਉਹਦੀ।
ਹੂੰ ਹੂੰ ਯਾਰ, ਵਾਹਿਗੁਰੂ ਮਿਹਰ ਕਰੇ। ਬਹੁਤ ਭੈਣੇ ਤੇਰਾ ਫਿਕਰ ਕੀਤਾ ਭੈਣ ਨੇ, ਇਹਨੇ ਬੜੇ ਫੋਨ ਲਾ ਲਾ ਕੇ ਮੈਨੂੰ ਕਹਿੰਦੀ ਰਹੀ। ਹਾਂ, ਬਹੁਤ ਇਹਨੇ ਵਿਚਾਰੀ ਨੇ ਫਿਕਰ ਕੀਤਾ ਇਹਨਾਂ। ਹੂੰ। ਆਇਆ ਤੇ ਸਵੇਰ ਦਾ, ਸਤਿ ਸ਼੍ਰੀ ਅਕਾਲ ਹੁਣ ਬੁਲਾਈ ਕਿ ਟਾਈਮ ਹੀ ਹੋਣ ਲੱਗਾ?
ਹੁਣ ਮਿਲਿਆ, ਸਵੇਰ ਦਾ ਮਿਲਿਆ, ਪੇਪਰ ਦੇਣ ਗਿਆ।
ਅੱਛਾ ਅੱਛਾ ਅੱਛਾ।
ਆਇਆ ਤੂੰ ਵੀ ਪਾ ਦੇ, ਇੱਧਰ ਆਇਆ।
ਹੂੰ ਹੂੰ ਆ ਜਾਓ ਭਾਜੀ ਤੁਸੀਂ ਵੀ।
ਬਹਿ ਜਾ।
ਚਲੋ
ਠੀਕ ਹੈ ਜੀ।
ਆਇਆ ਸਾਹਿਲ, ਤੂੰ ਵੀ ਪਾ ਦੇ ਕੀ ਨਾ ਤੇਰਾ।
ਪਾ ਦੋ ਭੈਣੇ। ਬਾਪੂ ਤੂੰ ਨਹੀਂ ਪਾਉਣਾ ਪੁੱਤਰੀ ਨੂੰ ਚੂੜਾ ਹੈਂ?
ਕੋਈ ਕਰਵਾ ਤੁਹਾਡਾ ਬਾਈਕ ਬਰਾਬਰ ਹੀ ਹੈਗੇ।
ਐਵੇਂ ਇੱਕ ਬਰਾਬਰ ਆ। ਆਹੋ
ਲੈ ਝੂਮ ਜਿੱਦਾਂ ਮਰਜ਼ੀ ਕਰਾ ਲਾ, ਝੂਮ ਬਟਨ ਵੀ ਹੈਗਾ ਝੂਮ।
ਹਾਂ, ਆ ਮਾਣੋ ਆ ਜਾ, ਚੂੜਾ ਪਾ ਦੇ ਭੈਣ ਨੂੰ।
ਆਵੇ ਰਿਆ ਇੱਧਰ।
ਆਹੋ
ਧਿਆਨ ਨਾਲ ਭਾਈ।
ਹਾਂ ਹਾਂ ਚਲੋ।
ਆ ਉੜ ਇੱਧਰ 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 ਆ ਇੱਧਰ ਇੱਧਰ।
ਇਹ ਨਾ ਵੀਰ ਆ ਬਾਹਰੋਂ ਆ, ਅਮਰੀਕਾ ਤੋਂ ਵੀਰ ਆ, ਉਹ ਮੇਰੇ ਨਾਲ ਪਿਛਲੇ ਚਾਰ ਤਿੰਨ ਚਾਰ ਸਾਲ ਤੋਂ ਜੁੜਿਆ। ਉੱਦਾਂ ਆਸ਼ਰਮ 'ਚ ਵੀ ਮੈਨੂੰ ਬਹੁਤ ਸੇਵਾ ਭੇਜਦਾ ਵਿਚਾਰਾ ਉਹ। ਉਹ ਚੂੜਾ ਹਰ ਵਿਆਹ 'ਚ ਚੂੜਾ ਉਹਨੇ ਜ਼ਰੂਰ ਕਹਿਣਾ ਵੀ ਚੂੜਾ ਵੀਰ ਮੇਰੇ ਵੱਲੋਂ। ਆ ਵੀਰ ਜੀਵਨ ਸਿੰਘ ਉਹਦਾ ਨਾਮ ਹੈਗਾ, ਤਰਨ ਤਾਰਨ ਤੋਂ ਆ। ਤੇ ਬੜਾ ਵਿਚਾਰਾ ਜਦੋਂ ਕੋਈ ਵੀਡੀਓ ਮੈਂ ਵਿਆਹ ਵਾਲੀ ਪਾਤੀ ਆ, ਉਹਦਾ ਫੋਨ ਉਸੇ ਵੇਲੇ ਆਏ ਨਾ ਵੀਰ ਤੇਰੀ ਆ ਚੂੜੇ ਦੀ ਸੇਵਾ ਮੈਨੂੰ। ਹੋਰ ਵੀ ਆਸ਼ਰਮ 'ਚ ਸੌਦੇ ਪੱਤੇ ਦੀ ਸੇਵਾ, ਹੋਰ ਵੀ ਬਹੁਤ ਸੇਵਾ ਕਰਦੇ ਆ। ਹਾਂਜੀ
ਇੱਕ ਜਾਣੇ ਜਿੰਨੇ ਪਾਉਣਾ ਚੂੜਾ ਸਾਰੇ ਜਣੇ।
ਹਾਂ, ਇਹ ਬਾਅਦ ਚ ਕਰਨੇ ਆ, ਇਹਨੂੰ ਰੱਖ ਵਿੱਚ ਹੁਣ ਫਿਰ ਵਿੱਚ ਰੱਖ ਕੇ ਬਾਅਦ ਚ ਲਾਸਟ ਟਾਈਮ।
ਵਿਖਾਉਣ ਦਿਆ ਵਾ, ਇੱਧਰ ਵਿਖਾਉਣ ਦਿਆ ਵਾ।
ਬੰਡੀ ਉੰਨੇ ਉੰਨੇ ਜਾਂ ਲਾਈਨ ਲੱਗੀ ਪਾ ਕਰ ਗਈ
ਆਹੋ
ਚੱਲ ਪਾ ਲੈ।
ਪਾ ਦੇ ਯਾਰ ਕੰਮ ਮੇਰਾ ਵੀ।
ਇੱਧਰ ਦੀ ਇੱਧਰ ਦੀ ਆ ਜਾਓ, ਇੱਧਰ ਸਾਈਡ ਦੇ।
ਪੈ ਪਾ ਲੈ।
ਹਾਂ
ਲੈ ਬਾਬਾ।
ਖਾ ਮੂੰਹ ਮਿੱਠਾ ਕਰ ਤੇ ਮਿੱਠਾ ਹੀ ਬੋਲਣਾ ਹੀ ਸੱਸ ਨਾਲ ਜਾ ਕੇ ਉੱਥੇ ਹੈ, ਸੱਸ ਨਾਲ ਜਾ ਕੇ ਮਿੱਠਾ ਹੀ ਬੋਲਣਾ ਹੀ ਚੰਗਾ।
ਬਾਲ ਸੈੱਟ। ਮੂੰਹ ਵੇਖਿਆ ਆ ਚੱਲੇ।
ਹਾਂ
ਖਾਉਂਗੀ।
ਮੈਂ ਤਾਂ ਕੁਛ ਕੀਤਾ ਹੀ ਨਹੀਂ ਆ।
ਖਾਲਾ ਥੋੜਾ।
ਆਹ ਖਾਣਾ ਮੇਰੇ ਹੱਥ ਜਾ
ਵਾਲ ਖਾ ਕੇ ਲੱਗੀ ਆ।
ਤਾਂ ਖਾ ਲਾ ਮੇਰੀ ਭੈਣ, ਖਾ ਲਾ, ਉਹ ਖਾ ਲਾ, ਆ ਵੀ ਖਾ ਲਾ। ਹੱਥ ਤੋਂ ਵਿੱਚ ਭਾਵੇਂ ਧੋਲਾ, ਇਹ ਹੱਥ ਧੋ ਲੜੀ ਲੈਂਦੀ ਆਪਾਂ। ਚਲੋ ਹੁਣ ਆ ਚੂ ਉਹ ਕਿੱਥੇ ਗਿਆ ਕਬੀਰ? ਅੱਛਾ ਹੂੰ ਹਾਂ ਹਾਂ
ਪਾਸੇ ਹੋਏ, ਤੁਹਾਡੇ ਪੈ ਜਾਣਾ ਜੇ।
ਇਹਨੂੰ ਪਾਈਏ, ਇਹਦਾ ਵਿਆਹ ਛੇਤੀ ਹੋਊਗਾ।
ਨਹੀਂ ਹੈ ਕਿਤੇ ਚੂ- ਇੱਕ ਪਾਉਣਾ ਹੁਣ ਕਾਹਦੇ ਚ? ਇਹਦੇ ਚ ਹੀ ਪਾ ਦਈਏ ਹੁਣ?
ਲਾਲ ਚੂੜੀਆਂ ਚੂੜੀ ਚ ਪਾ ਦੋ ਸਵੇਰੇ, ਹੁਣ ਲੈ ਆਵਾਂਗੇ ਕੜਾ।
ਲਾਲ ਚੂੜੀਆਂ ਹੀ ਪਾ ਦਈਏ। ਹਾਂ ਹਨਾ। ਇੱਕ ਤੁਸੀਂ ਭੈਣ ਇੱਧਰ ਆ, ਵੀਰ ਆ ਗਿਆ। ਚੱਲ ਹਾਂਜੀ, ਬਾਪੂ ਕਹਿੰਦਾ ਇੱਕ ਚੂੜੀ ਦੂਜੀ ਨਹੀਂ ਹੈਗੀ ਨਾਲ।
ਉਹ ਹੀ ਨਹੀਂ ਲਿਆਂਦੀ।
ਅੱਛਾ ਅ- ਅੱਛਾ ਇੱਧਰੋਂ।
ਨਹੀਂ, ਮਾੜਾ ਜਿਹਾ ਗੰਢ ਦੇ ਨਾ,
ਹਾਂ
ਆਹ
ਕਸਕਾਵੇਂ ਚ ਗੰਢ ਦੇ।
ਹਾਂ ਹਾਂ ਹੁਣ ਭੈਣੇ ਦੂਜਾ ਬੰਨ।
ਬਸ ਬਸ,
ਹਾਂ, ਇੱਕ ਆ, ਉੱਠ ਕੇ ਉੱਠ ਕੇ ਵਿਖਾਇਆ ਕਰਕੇ। ਹਾਂ, ਉੱਠ ਕੇ ਵਿਖਾ ਐ। ਵਾਹਿਗੁਰੂ ਤੈਨੂੰ ਭੈਣੇ ਖੁਸ਼ ਰੱਖੇ ਭੈਣ ਨੂੰ। ਵਾਹਿਗੁਰੂ। ਹੁਣ ਕੀ ਕਰਨਾ? ਹੂੰ ਹੁਣ ਕੀ ਸ਼ਗਨ ਕਰਨਾ?
ਹੁਣ ਬਸ ਮੂੰਹ ਮਿੱਠਾ ਕਰ ਲਓ ਭਾਈ।
ਮੈਂ ਇਹਦਾ ਤੇ ਕਰ ਲਿਆ, ਹੁਣ ਮੇਰੇ ਹੀ ਰਹਿ ਗਿਆ।
ਤੁਸੀਂ ਵੀ ਕਰ ਲਓ।
ਅੱਛਾ, ਮੈਂ ਵੀ ਕਰ ਲਾਂ।
ਵੀਰੇ ਨੂੰ ਮੈਂ ਖਵਾਉਂਗੀ।
ਲੈ ਖਾ ਦੇ। ਮੈਨੂੰ ਮਜ਼ਾਕ ਨਹੀਂ ਕਰਨਾ।
ਇਹ ਭਾਵੇਂ ਦੋ ਖਵਾ ਇਹਨੂੰ, ਭਾਵੇਂ ਭੈਣ ਦੋ ਖਵਾ ਦੇ, ਖਾ ਜਾਂਦੇ ਤੇ ਚਿਰ ਕੋਈ ਹੈਗੀ।
ਭੈਣੇ, ਰੱਬ ਤੈਨੂੰ ਖੁਸ਼ ਰੱਖੇ ਮੇਰੀ ਭੈਣ ਨੂੰ, ਠੀਕ ਆ?
ਹਾਲੇ
ਹੂੰ
ਰਾਜ ਨਾ ਖੋਲੀ ਯਾਰ।
ਚਲੋ ਤੇ
ਓਏ, ਦੋ ਨੂੰ ਛੱਡ,
ਆਏ ਬਾਅਦ ਚ ਖੋਲਦੇ ਵੀਡੀਓ ਬਣਾ ਲੈਣੀ
ਬਸ ਠੀਕ ਆ, ਉਹ
ਭਾਵੇਂ ਚਾਰ ਖਵਾ ਦੇ।
ਲੈ ਦਿਓ ਮੈਨੂੰ ਮਾੜਾ
ਖੋਲ ਲਾ। ਹੂੰ
ਸਾਰੇ ਦੱਸ ਦੇ।
ਫੋਨ।
ਅੱਛਾ, ਮੇਰੀ ਮਾਂ ਨੂੰ ਤੂੰ ਬਣਾਉਣੀ ਆਪਣੀ?
ਨਹੀਂ, ਇਹਦੇ ਨਾਲ ਇਹਦੀ ਵੀਡੀਓ ਬਣਾਉਣੀ ਹੈ।
ਅੱਛਾ, ਬਣਾ ਲਾ, ਬਣਾ ਲਾ। ਹੂੰ ਮੇਰੀ ਧੀ, ਜਿੰਨਾ ਪਾਠ ਕਰਿਆ ਕਰੇਂਗੀ ਨਾ ਉੱਥੇ ਆ ਕੇ, ਉਹਨਾਂ ਤੋਂ ਜ਼ਿਆਦਾ ਖੁਸ਼ੀ ਵਸੇਂਗੀ।
ਬੰਦ ਕਰ।
ਮੇਰੀ ਗੱਲ ਯਾਦ ਰੱਖ ਲਈ। ਹਾਂ, ਤੇ ਫਿਰ ਭੈਣੇ, ਫਿਰ ਰੱਬ ਇਹਦਾ ਕਾਰਜ ਸਵਾਰਨ ਡਿਆ ਨਾ ਇਸ ਚੀਜ਼ ਚ ਨਾ ਨਾ ਮੈਂ ਇਹਨੂੰ ਜਾਣਦਾ, ਨਾ ਤੁਸੀਂ ਜਾਣਦੇ ਹਨਾ। ਇਹ ਫਿਰ ਰੱਬ ਨੇ ਕੋਈ ਨਾ ਕੋਈ ਵਿਧ ਬਣਾਈ ਹੈ ਨਾ, ਜੇ ਪਾਠ ਇਹ ਵਾਧੂ ਕਰਦੀ ਆ ਤੇ ਕੋਈ ਰੱਬ ਨੇ ਫਿਰ ਇਹਨੂੰ ਹਨਾ ਆ ਭਾਗ ਵੀ ਲਾਏ ਆ। ਕਿਹੜਾ ਸੁਖਮਨੀ ਸਾਹਿਬ ਦਾ ਕਰਦੀ ਸੀ ਪਾਠ?
ਲੜ ਜਾਣਾ ਖਾਣ ਤੇ।
ਜਪੁਜੀ ਸਾਹਿਬ ਦਾ। ਇੱਕ ਮੇਰਾ ਵੀ ਕਰ ਦਿਆ ਕਰੀ ਵੀ ਰੱਬਾ ਇਹਨੂੰ ਇਮਾਨਦਾਰੀਆਂ ਦੇਵੇ ਹਨਾ, ਮੇਰੀ ਭੈਣ ਬਣ ਕੇ। ਸਹੀ ਗੱਲ ਆ।
ਲੈ ਤੈਨੂੰ ਦੇਈ ਜਾਂਦਾ ਫੋਨ ਰੱਖ।
ਹੂੰ ਚਲੋ ਆਪਾਂ ਹੁਣ ਚ- ਕਿੱਦਾਂ ਚੱਲੀਏ?
ਫੋਨ ਲਾ ਲਓ ਪਾਈ ਜਾਂਦਾ।
ਪ੍ਰਸ਼ਾਦਾ ਛਕਾਓਗੇ
ਲੈ ਆਓ, ਲੈ ਆਓ, ਇੱਥੇ ਲੈ ਆਓ ਟੇਬਲ ਤੇ।
ਨਹੀਂ, ਦੋਵੇਂ
ਇੱਥੇ ਹੀ?
ਦੋਵੇਂ ਫੋਨ ਤੈਨੂੰ ਦੇ ਜਾਂਦਾ, ਦੋਵੇਂ ਰੱਖ ਲੈ।
ਟੇਬਲ ਸਹੀ ਤਰ੍ਹਾਂ ਲਾ ਕੇ ਨਾ ਇੱਥੇ ਲੈ ਆਓ। ਅੱਜ
ਮੈਨੂੰ ਭੈਣੇ ਇਦਾਂ ਹੀ ਹੱਥ ਥਾਲੀ 'ਚ ਫੜਾ ਦਿਓ ਇਦਾਂ ਹੀ।
ਨਹੀਂ ਨਹੀਂ, ਕਿੱਥੇ ਗਿਆ ਸੁਖਮਨ?
ਹੂੰ
ਸਾਹਿਲ ਦੀਦੀ ਆ ਲੈ, ਅੰਦਰ ਚਾਬੀ ਖੋਲ। ਸਾਹਿਲ ਆ ਲੈ ਜਾ।
ਜੀ ਸੰਗ ਜੀ, ਇਹ ਸੀ ਬੱਚੀ ਦੇ ਅਹ, ਚੂੜਾ ਪਾਉਣ ਦੀ ਰਸਮ ਦੀ ਸੇਵਾ, ਤੇ ਜਿਹੜੀ ਦੂਜੀ ਵੀਡੀਓ ਆ ਅਹ, ਬੱਚੀ ਦੇ ਬਰਾਤ ਵਾਲੇ ਦਿਨ ਦੀ, ਉਹ ਵੀਡੀਓ ਆਪਾਂ ਨੈਕਸਟ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹ ਵੀਡੀਓ ਲੰਮੀ ਜ਼ਿਆਦਾ ਹੋ ਜਾਣੀ ਸੀਗੀ। ਤੇ ਇੱਕ ਬੇਨਤੀ ਕਰਨੀ ਹੈ ਸਾਰੀ ਸੰਗਤ ਦੇ ਅੱਗੇ ਕਿ ਸੰਗਤ ਜੀ, ਜਿਹੜਾ ਸਾਡਾ ਇੰਸਟਾਗ੍ਰਾਮ ਪੇਜ ਸੀਗਾ, ਅਹ, ਉਹ ਕਿਸੇ ਕਾਰਨਾਂ ਕਰਕੇ ਇੰਸਟਾਗ੍ਰਾਮ ਨੇ ਬੈਨ ਕਰ ਦਿੱਤਾ ਵਾ। ਤੇ ਜਿਹੜਾ ਆ ਤੁਹਾਨੂੰ ਮੈਂ ਨਾਲ ਫੋਟੋ ਪਾਈ ਆ, ਇਹ ਆਪਣਾ ਹੁਣ ਨਿਊ ਇੰਸਟਾਗ੍ਰਾਮ ਪੇਜ ਬਣਾਇਆ ਵਾ। ਥੋੜਾ ਜਿਹਾ ਨਾਂ ਦੀ ਇੱਕ ਅੱਧੇ ਅੱਖਰ ਦੀ ਅਹ, ਤਬਦੀਲੀ ਕਰਨੀ ਪਈ ਆਪਾਂ ਨੂੰ। ਸੋ ਇਸ ਇੰਸਟਾਗ੍ਰਾਮ ਨਾਲ ਜਰੂਰ ਜੁੜਿਓ, ਕਿਉਂਕਿ ਇਸ ਇੰਸਟਾਗ੍ਰਾਮ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਅਹ, ਤੁਹਾਡੇ ਸਹਿਯੋਗ ਨਾਲ ਆਪਣਾ ਜਿਹੜਾ ਅਨਾਥ ਆਸ਼ਰਮ ਉਹ ਚੱਲਦਾ ਪਿਆ ਵਾ। ਤੇ ਜਿੱਦਣ ਦਾ ਸਾਡਾ ਇਹ ਅਕਾਊਂਟ ਬੰਦ ਹੋਇਆ ਵਾ, ਉਦੋਂ ਦੀ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ। ਅਨਾਥ ਆਸ਼ਰਮ ਆ ਜਿਹੜਾ ਆਪਣਾ ਸ਼ੈੱਡ ਪਾਇਆ, ਲੰਗਰ ਹਾਲ ਆ, ਤੇ ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ ਵਾ।
ਅੱਜ ਵਿਸਾਖੀ ਵੀ ਆ, ਸਾਰੀ ਸੰਗਤ ਨੂੰ ਸਾਡੇ ਵੱਲੋਂ, ਬਾਬਾ ਰਤਨ ਦੇਵ ਅਨਾਥ ਆਸ਼ਰਮ ਵੱਲੋਂ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਪ੍ਰਸ਼ਾਦਾ ਪਾਣੀ ਭਗਤਾਂ ਨੂੰ, ਸੰਗਤ ਨੂੰ ਛਕਾ ਦਿੱਤਾ ਵਾ ਤੇ ਹੁਣ ਜਿਹੜੀਆਂ ਭੈਣਾਂ ਆਪਣੇ ਵਾਸਤੇ ਪ੍ਰਸ਼ਾਦਾ ਪਾਣੀ ਤਿਆਰ ਕਰ ਰਹੀਆਂ ਵਾ। ਤੇ ਆ ਸਾਡਾ ਨਿਸ਼ਾਨ ਵੀਰ ਜੀ ਮਾਨੋ ਨੂੰ ਪ੍ਰਸ਼ਾਦਾ ਛਕਾਉਣ ਲੱਗਾ। ਮਾਨੋ, ਮੇਰੀ ਗੱਲ ਸੁਣ, ਭਲਵਾਨ ਬਣਾਉਣਾ ਤੈਨੂੰ, ਚੰਗਾ ਰੱਜ ਕੇ ਖਾ, ਫਿਰ ਆਪਾਂ ਦੋਵਾਂ ਦੋਵਾਂ ਜਾਣੀਆਂ ਨੂੰ ਇਕੱਠਿਆਂ ਨੂੰ ਫੜਕਾਇਆ ਕਰਨਾ ਫਿਰ ਆਪਾਂ, ਠੀਕ ਆ? ਖਾ ਮੇਰਾ ਪੁੱਤ। ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ। ਇਹ ਸਾਡੀ ਆਸ਼ਰਮ ਦੀ ਸਭ ਤੋਂ ਛੋਟੀ ਬੱਚੀ ਆ ਤੇ ਇਹਦੀ ਮੰਮੀ ਵੀ ਆਵੇ ਇੱਥੇ ਆ, ਦਿਮਾਗੀ ਪਹਿਲਾਂ ਅਪਸੈਟ ਸੀਗੀ ਤੇ ਰੋਸ਼ਨੀ ਦੀ ਮੰਮੀ, ਤੇ ਹੁਣ ਸਾਡੇ ਆਪਣੇ ਆਸ਼ਰਮ ਦੀ ਸੇਵਾ ਕਰਦੀ। ਹਾਂ ਭੈਣੇ, ਕਿੱਦਾਂ?
ਠੀਕ ਹੈ ਫਿਰ ਜੀ।
ਠੀਕ ਆ?
ਹਾਂਜੀ।
ਟੂਟੀਆਂ ਬੰਦ ਕਰਨੀਆਂ ਨਾ, ਆਪੋ ਆਪਣੀਆਂ ਟੂਟੀਆਂ ਬੰਦ ਕਰਨੀਆਂ ਆ। ਕੱਲ ਕਹਿਣ ਦੀ ਸੀ ਕਿ ਜਿਹੜਾ ਟੂਟੀ ਚਲਾਊਗਾ ਤਾਂ ਬੰਦ ਵੀ ਉਹਨੇ ਕਰਨੀ ਆ, ਕਹਿੰਦੀ ਹੈ ਨਾ। ਆ ਹੁਣ ਗੱਲਾਂ ਆਉਣ ਲੱਗ ਪਈਆਂ ਸਾਡੀ ਭੈਣ ਨੂੰ। ਚਲੋ, ਵਾਹਿਗੁਰੂ ਖੁਸ਼ ਰੱਖੇ।